navjot singh sidhu ਆਪਣੇ ਬਿਆਨਾਂ ਕਰਕੇ ਹਮੇਸ਼ਾ ਚਰਚਾ ਦੇ ਵਿੱਚ ਰਹਿੰਦੇ ਨੇ, ਤਾਂ ਇੱਕ ਹੋਰ navjot singh sidhu ਦੇ ਬਿਆਨ ਨੇ ਉਹਨਾਂ ਨੂੰ ਬੁਰਾ ਫਸਾ ਦਿੱਤਾ ਹੈ। ਉਹਨਾਂ ਦੀ ਕਹੀ ਗੱਲ ਉਹਨਾਂ ਦੇ ਉਲਟ ਹੋ ਗਈ ਹੈ। ਤਾਂ navjot singh sidhu ਹੁਣ ਬੁਰੇ ਫਸਦੇ ਨਜ਼ਰ ਆ ਰਹੇ ਨੇ, ਕਿਉਂਕਿ navjot singh sidhu ਨੂੰ ਹੁਣ ਸਾਢੇ ਅੱਠ ਸੌ ਕਰੋੜ ਰੁਪਏ ਦਾ ਨੋਟਿਸ ਜਾਰੀ ਹੋਇਆ ਹੈ ਕਿ ਅਜਿਹਾ ਬਿਆਨ ਦੇ ਵਿੱਚ ਉਹਨਾਂ ਵੱਲੋਂ ਕਹਿ ਦਿੱਤਾ ਕਿ ਉਹਨਾਂ ਨੂੰ ਜੋ ਐਡਾ ਭਾਰੀ ਜੁਰਮਾਨਾ ਜਿਹੜਾ ਆ ਉਹ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਤਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਜ਼ਰੂਰ ਦੱਸਾਂਗੇ ਕਿ navjot singh sidhu ਅੱਜ ਕੱਲ੍ਹ ਉਹਨਾਂ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਉਹਨਾਂ ਦੇ ਦਿੱਤੇ ਬਿਆਨ ਨੇ ਹੀ ਉਹਨਾਂ ਨੂੰ ਬੁਰਾ ਫਸਾ ਦਿੱਤਾ ਹੈ। ਸਾਬਕਾ ਕ੍ਰਿਕਟਰ ਅਤੇ ਸਾਬਕਾ ਕਾਂਗਰਸੀ ਪ੍ਰਧਾਨ navjot singh sidhu ਨੂੰ ਝੱਗ ਸਿਵਲ ਸੁਸਾਇਟੀ ਵੱਲੋਂ ਸਾਢੇ ਅੱਠ ਸੌ ਕਰੋੜ ਰੁਪਏ ਦਾ ਨੋਟਿਸ ਜਾਰੀ ਕੀਤਾ ਗਿਆ। ਸੁਸਾਇਟੀ ਨੇ ਇਹ ਨੋਟਿਸ ਭੇਜ ਕੇ ਸੱਤ ਦਿਨਾਂ ਦਾ ਜੋ ਉਹਨਾਂ ਨੂੰ ਸਮਾਂ ਦਿੱਤਾ ਹੈ ਤੇ ਇਹ ਕਿਹਾ ਕਿ ਸੱਤ ਦਿਨਾਂ ਦੇ ਅੰਦਰ ਅੰਦਰ ਇਲਾਜ ਦੇ ਲਈ ਦਸਤਾਵੇਜ਼ ਪੇਸ਼ ਕਰਨ ਜਾਂ ਫਿਰ ਮਾਫੀ ਦੀ ਮੰਗ ਜਿਹੜੀ ਹੈ ਉਹ ਕੀਤੀ ਹੈ। ਜੇ ਅਜਿਹਾ ਨਹੀਂ ਕੀਤਾ ਤਾਂ ਨੁਕਸਾਨ ਦਾ ਦਾਅਵਾ ਵੀ ਉਹਨਾਂ ਵੱਲੋਂ ਕੀਤਾ ਜਾਏਗਾ। ਤਾਂ ਆਖਿਰਕਾਰ ਇਹ ਮਾਮਲਾ ਹੈ ਕੀ ਆ? ਸੁਸਾਇਟੀ ਦੇ ਕਨਵੀਨਰ ਜੋ ਕੁਲਦੀਪ ਸੋਲੰਕੀ ਹੈ, ਉਹਨਾਂ ਦਾ ਕਹਿਣਾ ਹੈ ਕਿ ਨਵਜੋਤ ਸਿੰਘ ਦੀ ਜੋ ਪਤਨੀ ਹੈ, ਧਰਮ ਪਤਨੀ ਨਵਜੋਤ ਕੌਰ ਸਿੱਧੂ, ਉਹਨਾਂ ਵੱਲੋਂ ਆਯੁਰਵੇਦ ਦੇ ਇਲਾਜ ਕਰਕੇ ਕੈਂਸਰ ਦੀ ਚੌਥੀ ਸਟੇਜ ਦੀ ਬਿਮਾਰੀ ਨੂੰ ਚੌਦਾਂ ਦਿਨਾਂ ਦੇ ਵਿੱਚ ਮਾਤ ਦੇਣ ਦਾ ਦਾਅਵਾ ਕੀਤਾ ਗਿਆ navjot singh sidhu ਵੱਲੋਂ। ਪਰ ਦਾਅਵਾ ਇਹ ਕੀਤਾ ਗਿਆ ਕਿ ਬਿਨਾਂ ਐਲੋਪੈਥੀ ਦਵਾਈਆਂ ਦੇ ਹੀ ਸਿਰਫ ਆਪਣੀ ਡਾਈਟ ਤੇ ਜੋ ਲਾਈਫ ਸਟਾਈਲ 'ਚ ਤਬਦੀਲੀ ਕਰਕੇ ਪਤਨੀ ਨੇ ਕੈਂਸਰ ਨੂੰ ਹਰਾਇਆ। ਅਜਿਹੇ ਬਿਆਨ ਜਿਹੜੇ ਆ navjot singh sidhu ਵੱਲੋਂ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਹੇ ਗਏ ਸਨ। ਤਾਂ ਇਹ ਵੱਡਾ ਦਾਅਵਾ ਕੀਤਾ ਗਿਆ ਸੀ ਕਿ ਉਹਨਾਂ ਨੇ ਬਿਨਾਂ ਐਲੋਪੈਥੀ ਦਵਾਈਆਂ ਨੂੰ ਲਏ ਬਿਨਾਂ ਸਿਰਫ ਆਪਣੇ ਜੋ ਉਹਨਾਂ ਦੀ ਲਾਈਫ ਸਟਾਈਲ ਹੈ, ਉਹਨਾਂ ਦੀ ਡਾਈਟ ਦੇ ਵਿੱਚ ਤਬਦੀਲੀ ਕਰਕੇ ਜੋ ਕੈਂਸਰ ਦੀ ਚੌਥੀ ਸਟੇਜ ਹੈ ਨਵਜੋਤ ਕੌਰ ਸਿੱਧੂ ਨੂੰ ਉਸ ਨੂੰ ਹਰਾਇਆ ਹੈ। ਤਾਂ ਸੁਸਾਇਟੀ ਦਾ ਇਹ ਕਹਿਣਾ ਹੈ ਕਿ ਕੈਂਸਰ ਦੇ ਮਰੀਜ਼ ਨੂੰ ਹੁਣ ਗੁੰਮਰਾਹ ਕੀਤਾ ਜਾ ਰਿਹਾ ਹੈ ਕਿ ਇਹਨਾਂ ਕਾਰਨਾਂ ਦੇ ਕਰਕੇ ਕਿਸੇ ਵੀ ਕੈਂਸਰ ਨੂੰ ਠੀਕ ਨਹੀਂ ਕੀਤਾ ਜਾ ਸਕਦਾ। ਤਾਂ ਇਸ ਨੂੰ ਸੁਣ ਕੇ ਹੁਣ ਜੋ ਦੇਸ਼ ਵਿਦੇਸ਼ ਦੇ ਵਿੱਚ ਕੈਂਸਰ ਦੇ ਮਰੀਜ਼ ਭਰਮ ਤੇ ਭੁਲੇਖੇ ਵਿੱਚ ਪਏ ਨੇ ਕਿ ਐਲੋਪੈਥੀ ਮੈਡੀਸਿਨ ਦੇ ਨਾਲ ਜੋ ਉਹਨਾਂ ਦਾ ਵਿਸ਼ਵਾਸ ਬਣਿਆ ਹੋਇਆ ਹੈ ਉਹ ਉੱਠਦਾ ਨਜ਼ਰ ਆ ਰਿਹਾ ਹੈ ਕਿ ਇਸ ਦੇ ਨਾਲ ਇਲਾਜ ਜਿਹੜਾ ਆ ਉਹ ਸੰਭਵ ਨਹੀਂ ਹੈ। ਤਾਂ ਉੱਥੇ ਹੀ ਸੋਲੰਕੀ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਕੋਲ ਸਾਰੇ ਦਸਤਾਵੇਜ਼ ਮੌਜੂਦ ਹਨ, ਪਰ ਮਰੀਜ਼ ਦੀ ਗੁਪਤਤਾ ਨੂੰ ਇਹ ਧਿਆਨ ਵਿੱਚ ਰੱਖਦੇ ਹੋਏ ਉਹ ਇਸ ਨੂੰ ਸਾਹਮਣੇ ਨਹੀਂ ਲਿਆ ਸਕਦੇ। ਤਾਂ ਸੁਸਾਇਟੀ ਨੇ ਅੱਗੇ navjot singh sidhu ਨੂੰ ਇਹ ਕਿਹਾ ਹੈ ਕਿ ਸਿੱਧੂ ਦੀ ਜੋ ਪਤਨੀ ਇਹ ਦੱਸਣ ਕਿ ਐਲੋਪੈਥੀ ਮੈਡੀਸਿਨ ਦਾ ਜੋ ਇਲਾਜ ਉਹਨਾਂ ਨੇ ਕਰਵਾਇਆ ਹੈ ਤੇ ਉਸ ਨਾਲ ਉਹਨਾਂ ਨੂੰ ਕੋਈ ਲਾਭ ਹੋਇਆ ਹੈ ਜਾਂ ਨਹੀਂ, ਇਹ ਵੱਡਾ ਸਵਾਲ ਜੋ ਝੱਗ ਸਿਵਲ ਸੁਸਾਇਟੀ ਵੱਲੋਂ ਜਿਹੜਾ ਕੀਤਾ ਗਿਆ। ਤਾਂ ਦੂਜਾ ਵੱਡਾ ਸਵਾਲ ਉਹਨਾਂ ਨੇ ਹੋਰ ਕੀਤਾ ਹੈ ਕਿ ਕੈਂਸਰ ਵਿੱਚ ਫ੍ਰੀ ਹੋਣ 'ਚ ਸਿਰਫ ਡਾਈਟ, ਨਿੰਬੂ ਪਾਣੀ ਜਾਂ ਨਿੰਮ ਦੇ ਪੱਤੇ ਆਦਿ ਖਾਣ ਨਾਲ ਹੀ ਉਹਨਾਂ ਨੂੰ ਲਾਭ ਮਿਲਿਆ ਜਾਂ ਫਿਰ ਦਵਾਈਆਂ ਦੇ ਨਾਲ। ਤਾਂ ਹੁਣ ਅੱਜ ਕੱਲ੍ਹ ਜੋ ਸਾਬਕਾ ਕ੍ਰਿਕਟਰ ਅਤੇ ਸਾਬਕਾ ਕਾਂਗਰਸੀ ਪ੍ਰਧਾਨ navjot singh sidhu ਬੁਰੇ ਫਸਦੇ ਨਜ਼ਰ ਆ ਰਹੇ ਨੇ, ਕਿਉਂਕਿ navjot singh sidhu ਨੂੰ ਝੱਗ ਸਿਵਲ ਸੁਸਾਇਟੀ ਨੇ ਜੋ ਹੁਣ ਸਾਢੇ ਅੱਠ ਸੌ ਕਰੋੜ ਰੁਪਏ ਦਾ ਨੋਟਿਸ ਭੇਜਿਆ ਗਿਆ, ਤਾਂ ਉਸ ਦੇ ਉੱਤੇ navjot singh sidhu ਨੂੰ ਜੋ ਜਿਹੜੇ ਇਸ ਦੇ ਦਸਤਾਵੇਜ਼ ਨੇ ਉਹ ਮੰਗੇ ਗਏ ਨੇ। ਜੇਕਰ ਉਹ ਇਸ ਦਸਤਾਵੇਜ਼ ਨੂੰ ਨਹੀਂ ਪੇਸ਼ ਕਰਦੇ ਤਾਂ ਉਹਨਾਂ ਨੂੰ ਮੁਆਫੀ ਮੰਗਣ ਦੇ ਲਈ ਵੀ ਕਿਹਾ ਗਿਆ, ਕਿਉਂਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਸ ਤਰ੍ਹਾਂ ਦੇ ਅਨੇਕਾਂ ਹੀ ਮਰੀਜ਼ ਹਨ ਜੋ ਕਿ ਕੈਂਸਰ ਦੀ ਬਿਮਾਰੀ ਤੋਂ ਪੀੜਤ ਨੇ। ਜੇਕਰ ਉਹ ਆਪਣਾ ਇਲਾਜ ਕਰਾਉਂਦੇ ਹਨ ਤਾਂ navjot singh sidhu ਦੇ ਬਿਆਨ ਤੋਂ ਉਹ ਗੁੰਮਰਾਹ ਹੋ ਸਕਦੇ ਨੇ। ਤਾਂ ਅਜਿਹਾ ਝੱਗ ਸਿਵਲ ਸੁਸਾਇਟੀ ਦਾ ਮੰਨਣਾ ਹੈ। ਤਾਂ ਸੋਲੰਕੀ ਜੋ ਕਿ ਝੱਗ ਸਿਵਲ ਸੁਸਾਇਟੀ ਦੇ ਕਨਵੀਨਰ ਨੇ, ਉਹਨਾਂ ਨੇ ਕਿਹਾ ਹੈ ਕਿ ਸੱਤ ਦਿਨਾਂ ਦਾ ਉਹਨਾਂ ਨੂੰ ਸਮਾਂ ਦਿੱਤਾ ਗਿਆ, ਤਾਂ ਉਹ ਸੱਤ ਦਿਨਾਂ ਦੇ ਅੰਦਰ ਅੰਦਰ ਜਿਹੜੀ ਹੈ ਉਹ ਮੁਆਫੀ ਮੰਗ ਸਕਦੇ ਨੇ, ਨਹੀਂ ਤਾਂ ਉਹਨਾਂ ਦੇ ਉੱਤੇ ਜੋ ਕਿ ਜੇਕਰ ਉਹਨਾਂ ਨੇ ਅਜਿਹਾ ਨਹੀਂ ਕੀਤਾ ਤਾਂ ਉਹਨਾਂ ਦੇ ਉੱਤੇ ਜੋ ਨੁਕਸਾਨ ਹੋਇਆ ਤਾਂ ਉਸ ਦਾ ਮੁਆਵਜ਼ੇ ਦੇ ਲਈ ਕੇਸ ਕੀਤਾ ਜਾਏਗਾ।